ਦੇਖੋ, ਸਾਡੇ ਸਰਦਾਰ Jagjit Singh Dallewal ਨੂੰ ਅੱਜ ਮਰਨ ਵਰਤ ਤੇ ਬੈਠੇ ਨੂੰ ਪੂਰਾ ਸੌ ਦਿਨ ਹੋ ਗਿਆ। ਅਸੀਂ ਉਹਨਾਂ ਦੇ ਸੌ ਦਿਨ ਦੇ ਲਈ ਅਸੀਂ ਉਹਨਾਂ ਦੀ ਸਿਹਤ ਦੀ ਜਿਹੜੀ ਹੈਗੀ ਹੈ ਵੀ ਉਹਦੀ ਅਸੀਂ ਸੁੱਖ ਭਾਲਦੇ ਹਾਂ, ਤੇ ਅਸੀਂ ਸਰਕਾਰ ਨੂੰ ਦੱਸਣ ਦੀ ਖਾਤਰ ਵੀ ਜੇ ਨਾ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਤਾਂ ਇਕੱਲਾ ਡੱਲੇਵਾਲ ਮਰਨ ਵਰਤ ਤੇ ਨਹੀਂ ਬੈਠ- ਬੈਠਣਾ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਅਸੀਂ ਚੇਤਾਵਨੀ ਦੇ ਕੇ ਜਾਵਾਂਗੇ। ਅੱਜ ਇੱਕ ਦਿਨ ਲਈ ਭੁੱਖ ਹੜਤਾਲ ਤੇ ਬੈਠਿਆ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਹਿਲਾਂ ਵਾਂਗੂ ਵੱਡੀ ਗਿਣਤੀ ਦੇ ਵਿੱਚ ਮਰਨ ਵਰਤ ਤੇ ਬੈਠਣ ਨੂੰ ਹੋਰ ਲੋਕਾਂ ਨੂੰ ਵੀ ਅਸੀਂ ਤਿਆਰ ਕਰ ਰਹੇ ਹਾਂ ਕਿ ਇਹ ਅਸੀਂ ਸਰਕਾਰ ਨੂੰ ਅੱਜ ਦੱਸਣ ਦੀ ਖਾਤਰ ਤੁਹਾਡੇ ਇੱਥੇ ਡੀਸੀ ਦਫ਼ਤਰ ਦੇ ਮੂਹਰੇ ਅੱਜ ਆ ਕੇ ਬੈਠੇ ਹਾਂ।
ਅੱਜ ਡੀਸੀ ਦਫ਼ਤਰਾਂ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ, ਕੀ ਮਾਮਲਾ ਪੂਰਾ?
ਇਹ ਜੋ ਪਿਛਲੀ ਛੱਬੀ ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਚੱਲ ਰਹੇ ਨੇ, ਦਿੱਲੀ ਦੇ ਅੰਦੋਲਨ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਅੱਜ ਉਹਨਾਂ ਦੇ ਮਰਨ ਵਰਤ ਦਾ ਸੌ ਦਿਨ ਹੈ ਜੋ ਪੂਰਾ ਹੋ ਚੁੱਕਿਆ ਹੈ। ਅੰਨ੍ਹੀ ਬੋਲੀ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਸੌ ਸੌ ਵਰਕਰ ਹੈ ਜੋ ਉਹ ਅਸੀਂ ਭੁੱਖ ਹੜਤਾਲ ਤੇ ਬਿਠਾਇਆ ਹੈ, ਤਾਂ ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾ ਸਕੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਹੋਰ ਵੀ ਸੰਘਰਸ਼ ਨੂੰ ਤੇਜ਼ ਕਰੂਗਾ, ਕਿਉਂਕਿ ਦਿੱਲੀ ਸਰਕਾਰ ਕੰਨੀਓਂ ਕੱਲੀਆਂ ਮੀਟਿੰਗਾਂ ਦੇ ਸਿਵਾਏ ਹੋਰ ਕੁਛ ਨਹੀਂ ਨਿਕਲ ਰਿਹਾ। ਪਤਾ ਨਹੀਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਮੌਤ ਨੂੰ ਹੀ ਉਡੀਕ ਰਹੇ ਨੇ। ਇਸ ਕਰਕੇ ਅਸੀਂ ਸਾਡੇ ਆਗੂ ਦਾ ਜੋ ਮਰਨ ਵਰਤ ਅੱਜ ਸੌ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ, ਉਸ ਦੇ ਰੋਸ ਵਜੋਂ ਅਸੀਂ ਅੱਜ ਸੌ ਸੌ ਬੰਦਾ ਕਰਕੇ ਸਾਰੇ ਡੀਸੀ ਅਫਸਰਾਂ ਤੇ ਭੁੱਖ ਹੜਤਾਲ ਰੱਖੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ।